ਮਨਦੀਪ ਜੋ ਜਿੱਦਾਂ ਕੀ ਤੁਹਾਨੂੰ ਪਤਾ ਹੈ ਸਾਰੇ ਇੰਡੀਆ ਦੇ ਵਿੱਚ ਅੱਜ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਖੁਸ਼ੀਆਂ ਦੇ ਚਾਹਮਾਂ ਦੇ ਨਾਲ ਮਨਾਈ ਜਾ ਰਹੀ ਏ ਖੇਚ ਦਾ ਕੇਂਦਰ ਬਣਿਆ ਹੋਇਆ ਏ ਕੇਕ ਮਟਕੀ ਵਾਲਾ ਕੇਕ ਪਸੰਦ ਕਰਦੇ ਪਨੇ ਲੋਕ ਕਿਉਂਕਿ ਕਾਨਾ ਨੂੰ ਕ੍ਰਿਸ਼ਨ ਕਣ ਜਾਨੂ ਲੱਲਾ ਜੀ ਨੂੰ ਮੱਖਣ ਜਿਹੜਾ ਬੜਾ ਪਸੰਦ ਸੀ ਤੇ ਮੱਖਣ ਜਿਹੜਾ ਇਹ ਮਟਕੀ ਦੇ ਵਿੱਚੋਂ ਕੱਢ ਕੇ ਕ੍ਰਿਸ਼ਨ ਕਨਿਆ ਖਾਂਦੇ ਸੀ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕੇਕ ਹਰ ਇੱਕ ਤਰ੍ਹਾਂ ਦਾ ਕੇਕ ਜਿਹੜਾ ਤਿਆਰ ਹੋਇਆ ਏ ਸਭ ਤੋਂ ਜ਼ਿਆਦਾ ਜਿਹੜਾ ਪਸੰਦ ਕਰਦੇ ਪਨੇ ਲੋਕ ਮਟਕੀ ਵਾਲਾ ਕੇਕ ਆਇਆ ਹਰ ਇੱਕ ਤਰ੍ਹਾਂ ਦਾ ਕੇਕ ਜਿਹੜਾ ਤਿਆਰ ਹੋਇਆ ਖੱਲੇ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ ਬੰਸਰੀ ਤੇ ਨਾਲ ਮਟਕੀ ਵੀ ਏ ਤੇ ਇੱਧਰ ਉੱਪਰ ਇੱਕ ਤਸਵੀਰ ਦਿਖਾਵਾਂਗੇ ਕਿ ਬਣੀ ਹੋਈ ਏ ਮਟਕੀ ਹੈਪੀ ਬਰਥਡੇ ਮਟਕੀ ਵਾਲਾ ਕੇਕ ਜਿਹੜਾ ਬੜਾ ਪਸੰਦ ਕਰਦੇ ਪਨੇ ਲੋਕ ਓਕੀ ਕ੍ਰਿਸ਼ਨ ਕਣਿਆ ਨੂੰ ਲੱਲਾ ਜੀ ਨੂੰ ਮੱਕਣ ਬੜਾ ਪਸੰਦ ਸੀ ਤੇ ਐਸ ਕਰਕੇ ਕਸਮੀਰ ਜੀ ਨੇ ਉਹ ਮੱਕਣ ਵਾਲਾ ਮਟਕੀ ਵਾਲਾ ਜਿਹੜਾ ਕੇਕ ਹੈ ਉਹ ਪਸੰਦ ਕਰਦੇ ਪਨੇ ਆਪਾਂ ਗੱਲਬਾਤ ਕਰਾਂਗੇ ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ ਕਿੰਨਾ ਕੁ ਖੇਤ ਦਾ ਕੇਂਦਰ ਬਣਿਆ ਹੋਇਆ ਹੈ ਮਟਕੀ ਵਾਲਾ ਕੇਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕ੍ਰਿਸ਼ਨ ਜਨਮ ਮਸਤਮੀ ਜਿਹੜੀ ਹੈ ਮਨਾਈ ਜਾ ਰਹੀ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੰਨਾ ਕਿ ਸਹਿਯੋਗ ਮਿਲਦਾ ਹੈ ਪਾ ਕਸਟਮਰਾਂ ਦਾ ਤੇ ਕਿੰਨੀ ਕੁ ਡਿਮਾਂਡ ਦੇ ਉੱਤੇ ਕਸਟਮਰ ਦੀ ਡਿਮਾਂਡ ਦੇ ਉੱਤੇ ਜਿਹੜਾ ਇਹ ਕੇਕ ਤਿਆਰ ਕੀਤੇ ਜਾਂਦੇ ਆ ਗੱਲਬਾਤ ਕਰਦੇ ਆ ਜੀ ਸੋ ਹਰੇ ਕ੍ਰਿਸ਼ਨ ਜੀ ਜੈ ਸ਼੍ਰੀ ਕ੍ਰਿਸ਼ਨ ਜੀ ਕੀ ਨਾਮ ਦੇ ਜਸਪਾਲ ਸਿੰਘ ਗੁਕੂ ਜੀ ਕੁਕੂ ਜੀ ਕਿਹੜੇ ਕਿਹੜੀ ਵੈਰਾਈਟੀ ਦੇ ਤੁਸੀਂ ਕੇਕ ਤਿਆਰ ਕਰਦੇ ਪਿਓ ਦੇਖੋ ਜੀ ਆ ਦੇ ਕੋਲ ਜੀ ਨਿਊ ਵਿਜੇ ਬੇਕਰੀ ਬਟਾਲਾ ਤੇ ਇਸ਼ਾਨ ਜੀ ਦੇ ਬਰਥਡੇ ਤੇ ਬਹੁਤ ਸਾਰੀ ਵੈਰਾਈਟੀ ਹੈ ਮਟਕੀ ਵਾਲੇ ਸਪੈਸ਼ਲ ਕੇਕ ਕਸ਼ਮੀਰੀ ਡਿਮਾਂਡ ਤੇ ਆਪਾਂ ਤਿਆਰ ਕੀਤੇ ਆ ਇੱਕ ਇੱਕ ਹੋਰ ਵੈਜੀਟੇਰੀਅਨ ਹੈ ਸਾਡੇ ਕੋਲ ਕੋਈ ਵੀ ਆਈਟਮ ਜਿਹੜੀ ਨਾਨ-ਵੈਜੀਟੇਰੀਅਨ ਨਹੀਂ ਹੈਗੀ ਸਾਰੀ ਆਈਟਮ ਕੋਰ ਵੈਜੀਟੇਰੀਅਨ ਹੈ ਨਾ ਤੁਸੀਂ ਇੱਕ ਵਾਰੀ ਆ ਕੇ ਨਿਊ ਵਿਜੇ ਬੇਕਰੀ ਤੇ ਵਿਜ਼ਿਟ ਕਰੋ ਔਰ ਆਪਣੀ ਚੋਇਸ ਦਾ ਕੇਕ ਪਸੰਦ ਕਰਕੇ ਲੈ ਜਾਓ ਸੋ ਕਿਹੜਾ ਕਿਹੜਾ ਕੇਕ ਤਿਆਰ ਕੀਤਾ ਹੈ ਤੇ ਫੋਟੋ ਵੀ ਲੱਗ ਜਾਂਦੀ ਉੱਤੇ ਤੇ ਕਿਹੜੀ ਕਿਹੜੀ ਡਿਮਾਂਡ ਦੇ ਉੱਤੇ ਤੁਸੀਂ ਕੇਕ ਤਿਆਰ ਕਰਦੇ ਪਿਓ ਜੀ ਦੇਖੋ ਜੀ ਜਿੱਦਾਂ ਵੀ ਕਸਟਮਰ ਦੀ ਡਿਮਾਂਡ ਆ ਜੇ ਕਸਟਮਰ ਸਿੰਪਲ ਕੇ ਸਿੰਪਲ ਕੇਕ ਵੀ ਰੈਡੀ ਕਰ ਦਿੰਦੇ ਆ ਫਿਰ ਆਪਾਂ ਕ੍ਰਿਸ਼ਨ ਜੀ ਦੀ ਫੋਟੋ ਵੀ ਲਾਈ ਬਾਂਸਰੀ ਹਲੇ ਮਟਕੀ ਹਲੇ ਸਪੈਸ਼ਲ ਕੇਕ ਆਪਾਂ ਅੱਜ ਕ੍ਰਿਸ਼ਨ ਜੀ ਦੇ ਬਰਥਡੇ ਤੇ ਤਿਆਰ ਕੀਤੇ ਆ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਫੋਟੋ ਦੇ ਵਿੱਚ ਵੀ ਚੈੱਕ ਕਰੋ ਕਸਟਮਰ ਜਿੱਦਾਂ ਦੀ ਵੀ ਡਿਮਾਂਡ ਕਰਦਾ ਪਤਾ ਨਾ ਕੇਕ ਤਿਆਰ ਕਰਕੇ ਦੇ ਦਿੰਦੇ ਆ ਜੀ ਸੋ ਫਿਰ ਕਿੰਨੀ ਇੱਕ ਡਿਮਾਂਡ ਜਿਹੜੀ ਆ ਰਹੀ ਹੈ ਕਸਟਮਰ ਦੀ ਕਿੰਨੇ ਕੁ ਲੋਕ ਆ ਰਹੇ ਨੇ ਕਿ ਪਸੰਦ ਕਰਦੇ ਪਏ ਮਟਕੀ ਵਾਲਾ ਕੇਕ ਆਰਡਰ ਦੇ ਉੱਤੇ ਵੀ ਤਿਆਰ ਕਰਦੇ ਪਏ ਤੇ ਨਾਲ ਦੇ ਨਾਲ ਲਈ ਵੀ ਜਾਂਦੇ ਹੁਣ ਇਹਨੇ ਲੋਗ ਦੇਖੋ ਜੀ ਸਾਡੇ ਕੋਲੋਂ ਫਸਟ ਜਿਹੜੀ ਪ੍ਰੇਫਰੈਂਸ ਹੋ ਹੈਗੀ ਪਿਓਰ ਵੈਜੀਟੇਰੀਅਨ ਜੋ ਕਿ ਅੱਜ ਕੱਲ ਹਰ ਕੋਈ ਕਸਟਮਰ ਜਿਹੜਾ ਚਾਹੁੰਦਾ ਹੈ ਕਿ ਹਾਨੂੰ ਪਿਓਰ ਵੈਜੀਟੇਰੀਅਨ ਕੇਕ ਮਿਲੇ ਉਹ ਸਾਡੇ ਕੋ ਅਵੇਲੇਬਲ ਹੈ ਕਿਹਦੀ ਕੁਆਲਿਟੀ ਬਹੁਤ ਵਧੀਆ ਤੁਸੀਂ ਕਸਟਮਰ ਕੋਈ ਕਿਸੇ ਕੋਈ ਪੁੱਛ ਸਕਦੇ ਹੋ ਜੀ ਜੀ ਸਪੈਸ਼ਲ ਕੇਕ ਜਿਹੜੇ ਕ੍ਰਿਸ਼ਨ ਜੀ ਦੇ ਬਰਥਡੇ ਤੇ ਬਣਿਆ ਤੁਸੀਂ ਚੈੱਕ ਕਰ ਸਕਦੇ ਹੋ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਾਰੇ ਇੰਡੀਆ ਦੇ ਵਿੱਚ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਦੇਖੋ ਜੀ ਮੈਂ ਤਾਂ ਕਹਦਾ ਨਾ ਸ਼੍ਰੀ ਕ੍ਰਿਸ਼ਨ ਭਗਵਾ ਦੀ ਦੇ ਬਰਥਡੇ ਤੇ ਸਾਡੇ ਪਰਿਵਾਰ ਵੱਲੋਂ ਨਿਊ ਵੀਡੀਓ ਦੇ ਕੇ ਉਹਨਾਂ ਸਾਰਿਆਂ ਨੂੰ ਬਹੁਤ-ਸਾਰੀ ਮੁਬਾਰਕੀ ਜੀ ਸਾਰੇ ਰਲ ਮਿਲ ਕੇ ਬਹੁਤ ਹੀ ਖੁਸ਼ੀ ਨਾਲ ਇਸ ਜਨਮ ਦਿਨ ਨੂੰ ਸੈਲੀਬ੍ਰੇਟ ਕੀਤਾ ਜਾਏ ਤੇ ਸਾਡੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਬਹੁਤ-ਬਹੁਤ ਜੱਲਾ ਜੀ ਨਿਊ ਵੀਡੀਓ ਦੇ ਕੇ ਕਰੀ ਬਲੋ ਸੋ ਗੱਲਬਾਤ ਕੀਤੀ ਹੈ ਤੇ ਹੋਰ ਵੀ ਕਸਟਮਰ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਸੋ ਹਰੀ ਕ੍ਰਿਸ਼ਨ ਹਰੀ ਕ੍ਰਿਸ਼ਨ ਕੀ ਨਾਮ ਦੇ ਰੋਹਿਤ ਕੁਮਾਰ ਰੋਹਿਤ ਜੀ ਤੁਸੀਂ ਵੀ ਕੇਕ ਲੈਣ ਆਇਓ ਫਿਰ ਹਾਂਜੀ ਹਾਂਜੀ ਸੋ ਕਿਦੇ ਵਾਸਤੇ ਕੇਕ ਲੈਣ ਆਇਓ ਆਪਾਂ ਵੀ ਕਈ ਪ੍ਰੋਗਰਾਮ ਚ ਹੁੰਦੇ ਸਾਡੇ ਇੱਥੇ ਉੱਥੇ ਮਟਕੀ ਪੋੜੀ ਜਾਂਦੀ ਆ ਜੀ ਜਿਸ ਕਰਕੇ ਆਪਾਂ ਇਹਨਾਂ ਕੋਲ ਆਰਡਰ ਦਿੱਤਾ ਨਿਊ ਵਿੱਚ ਬੈਕਰੀ ਤੋਂ ਜੀ ਤੇ ਸਾਨੂੰ ਉਹਨਾਂ ਟਾਈਮ ਪੀਰੀਅਡ ਦਿੱਤਾ ਹੈ ਕਿ ਜਿਸ ਤਰ੍ਹਾਂ ਤੁਸੀਂ ਆਪਾਂ ਲੈ ਸਕਦੇ ਉੱਥੇ ਲੈ ਲਿਓ ਉਹਨਾਂ ਨੇ ਸਾਨੂੰ ਬਣਾ ਕੇ ਆਰਡਰ ਦਿੱਤਾ ਹੈ ਆਪਾਂ ਹੁਣੇ ਆਰਡਰ ਕੀਤਾ ਹੈ ਤੇ ਸਾਨੂੰ ਮੈਂ ਜਦੋਂ ਜਦੋਂ ਕਿਹਾ ਕਿ ਇਹ ਨਿਊ ਵਿੱਚ ਬੈਕਰੀ ਜਰਾ ਵਿਜ਼ਿਟ ਕਰਿਓ ਕੀ ਕੀ ਕੁਆਲਟੀ ਫਰੈਸ਼ ਵੇਜੀਟੇਰੀਅਨ ਸਾਰਾ ਕੁਝ ਇੱਥੇ ਮਿਲਦਾ ਤੇ ਟੈਸਟ ਪ੍ਰਾਈਸ ਕੋਸਟ ਹੁੰਦੀ ਹੈ ਤੁਸੀਂ ਕਿਹੜਾ ਫਿਰ ਪਸੰਦ ਕੀਤਾ ਅੱਜ ਕਿਉਂਕਿ ਮਟਕੀ ਵਾਲਾ ਕੇਕ ਤੇ ਬੜਾ ਖੇਚ ਦਾ ਕੇਂਦਰ ਬਣਿਆ ਹੋਇਆ ਤੁਸੀਂ ਕਿਹੜਾ ਪਸੰਦ ਕੀਤਾ ਪਾਪਾ ਵੀ ਇੱਥੋਂ ਵੇਖ ਕੇ ਗਏ ਸੀ ਤੇ ਤੇਰੇ ਉਹਨਾਂ ਨੇ ਦੱਸਿਆ ਮੈਂ ਜਾ ਕੇ ਕਿ ਇੱਦਾਂ ਤੇ ਨਿਊ ਵਿੱਚ ਬੈਕਰੀ ਇਹਨਾਂ ਨੇ ਕੇਕ ਲੱਗੇ ਮਟਕੀ ਵਾਲੇ ਤੇ ਡਿਜ਼ਾਈਨ ਚ ਵੀ ਵਧੀਆ ਤੇ ਟੇਸਟ ਵੀ ਹੈਗਾ ਇਹਨਾਂ ਦਾ ਤੇ ਇਸ ਕਰਕੇ ਆਪਾਂ ਆਪਾਂ ਤੇਰੇ ਇੱਥੇ ਨੂੰ ਸੋ ਗੱਲਬਾਤ ਕੀਤੀ ਇੱਕ ਕਸਟਮਰ ਨਾਲ ਆਪਾਂ ਹੋਰ ਵੀ ਇੱਥੇ ਕਸਟਮਰ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹ ਸੋ ਹੋਰ ਵੀ ਕਸਟਮਰ ਪਹੁੰਚੇ ਨੇ ਆਪਾਂ ਗੱਲਬਾਤ ਕਰਾਂਗੇ ਹਰ ਸਾਲ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਬੜੀ ਖੁਸ਼ੀਆਂ ਦੇ ਚਾਹਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨੇ ਕਿਹੜਾ ਕੇਕ ਪਸੰਦ ਕੀਤਾ ਹੈ ਲੱਲਾ ਜੀ ਨੂੰ ਮਨਾਉਣ ਵਾਸਤੇ ਤੇ ਉਹਨਾਂ ਦਾ ਕੇਕ ਕੱਟਣਾ ਅੱਜ ਗੱਲਬਾਤ ਕਰਦੇ ਹਾਂ ਜੀ ਹਰਿ ਕ੍ਰਿਸ਼ਨ ਜੀ ਕਿ ਨਾਮ ਦੇ ਚੇਤਾ ਸ਼ਰਮਾਈ ਸ਼ਰਮਾਈ ਫਿਰ ਤੁਸੀਂ ਵੀ ਅੱਜ ਕੇਕ ਲੈਣ ਆਏ ਹੋ ਹਾਂ ਜੀ ਹਾਂ ਜੀ ਹਰ ਸਾਲ ਆਉਂਦੇ ਹੋ ਹਾਂ ਜੀ ਕਿਹੜਾ ਪਸੰਦ ਕੀਤਾ ਫਿਰ ਤੁਸੀਂ ਮਟਕੀ ਵਾਲਾ ਕਿ ਦਿੱਤਾ ਜੀ ਮਟਕੀ ਵਾਲਾ ਹੀ ਕਿਉਂ ਪਸੰਦ ਕੀਤਾ ਉਹ ਬਣਾ ਅਕ੍ਰਿਸ਼ਨਪਾਗਵਾਲੀ ਦੀ ਮਟਕੀ ਹੈ ਮੱਖਣ ਨਾਲ ਨਾਰਾ ਪੂਰ ਹੈ ਜੀ ਤੇ ਮਟਕੀ ਦੇ ਵਿੱਚ ਮੱਖਣ ਲੱਗਾ ਹੁੰਦਾ ਹੈ ਤੇ ਇਸ ਵਾਰ ਲੋਕ ਸੰਗਤ ਕਰੀ ਰਿਹਾ ਸਾਰੇ ਹੀ ਪਿਆਰ ਕਰਦੇ ਨੇ ਲੋਕ ਕ੍ਰਿਸ਼ਨ ਕਨਈਆ ਨੂੰ ਤੁਸੀਂ ਵੀ ਮਟਕੀ ਵਾਲਾ ਹੀ ਜਿਹੜਾ ਇਹ ਪਸੰਦ ਕੀਤਾ ਹੈ ਤੇ ਕਿੰਨਾ ਕੁ ਚਾਹ ਹੁੰਦਾ ਹੈ ਕਿ ਆਪਾਂ ਕੇਕ ਰਖਣਾ ਜਿੱਦਾਂ ਆਪਣੇ ਬੱਚਿਆਂ ਦਾ ਕੱਤੀ ਦਾ ਕੇਕ ਉਦਾਂ ਹੀ ਕ੍ਰਿਸ਼ਨ ਕਨਈਆ ਦਾ ਲੱਦਾ ਕਰਨਾ ਕਿੰਨਾ ਕੁ ਚਾਹ ਹੁੰਦਾ ਫਿਰ ਉਹ ਚਾਹ ਦਾ ਸਾਲ ਬਾਅਦ ਹਿਆਰ ਆਉਂਦਾ ਹੈ ਜਨਮਸ਼ਟਮੀ ਦਾ ਪੂਰੇ ਵਰਲਡ 'ਚ ਮਨਾਇਆ ਜਾਂਦਾ ਪੂਰੇ ਮੰਦਿਰਾਂ ਦੇ ਵਿੱਚ ਤੇ ਪਾਰੀ ਦਾ ਸਾਹ ਹੁੰਦਾ ਲੋਕਾਂ ਦੇ ਜੀ ਤੇ ਆਪਾਂ ਬੇੜਾ ਵੀ ਆਪਾਂ ਉਹਨੂੰ ਲੋਕੇਸ਼ਨ ਬਗੋਂ ਬਣਾਈਦਾ ਰਾਤ ਨੂੰ ਝੋਗ ਲੋਗਾ ਇਹਦਾ ਹੁੰਦਾ ਤੁਹਾਡੇ ਕੋਲ ਪਾਰੀ ਨੂੰ ਜੀ ਜੀ ਸਮੁੰਦਰਾ ਜਾਈਦਾ ਦੇਖੀਦਾ ਸੁੰਦਰ ਸੁੰਦਰ ਝਾਂਕੀਆਂ ਬਣੀਆਂ ਹੁੰਦੀਆਂ ਜੀ ਜੀ ਬਹੁਤ ਪਾਰੀ ਦਾ ਸਾਹ ਹੁੰਦਾ ਸਾਰੇ ਜਿੰਨਾ ਹੀ ਭਾਈ ਜਾਰਾ ਸਭ ਰਲ ਮਿਲ ਕੇ ਮਨਾਉਂਦਾ ਇਸ ਤਿਹਾਰ ਨੂੰ ਸੋ ਕਿੰਨੀ ਕਿ ਫਿਰ ਲੱਲਾ ਜੀ ਦੀ ਕਿਰਪਾ ਹੈ ਕ੍ਰਿਸ਼ਨ ਕਰਨ ਯਾਦੀ ਕਿੰਨੀ ਕਿਰਪਾ ਸਾਰਿਆਂ ਦੀ ਕਿਰਪਾ ਤੁਹਾਡੇ ਤੇ ਕਿੰਨੀ ਹੈ ਕਿ ਕਿੰਨੀ ਕਿਰਪਾ ਉਹ ਦੱਸੋ ਬਹੁਤ ਕਿਰਪਾ ਅਪਰੰਪਾਰਿਕ ਰਾਧਾ ਰਾਨੀ ਦੀਆਂ ਕਿ ਭੈੜੀ ਲਾਜ ਜੀ ਜੀ ਸਾਡੇ ਨਾਲ ਲੱਡੂ ਕੁਪਾਲ ਜੀ ਤੇ ਆਏ ਜੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਦੇਖਦੇ ਪਏ ਨੇ ਦਰਸ਼ਕ ਜਨਮ ਅਸ਼ਮੀ ਤੇ ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਐਸੀ ਐ ਜੀ ਮੈਸੇਜ ਇਹ ਹੈ ਜੀ ਸਾਰੇ ਇੰਨੇ ਹੀ ਭਾਈਚਾਰਾ ਨਾਲ ਮਿਲ ਕੇ ਇਹ ਤਿਹਾੜ ਮਨਾਓ ਸਾਲ ਬਾਅਦ ਇਹ ਤਿਹਾੜ ਆਉਂਦਾ ਹੈ ਨਾਲ ਮਿਲ ਕੇ ਸਾਰੇ ਪ੍ਰੇਮ ਭਾਈਚਾਰਾ ਨੂੰ ਸਭ ਨੂੰ ਮਿਲ ਕੇ ਤਿਹਾੜ ਮਨਾਉਣਾ ਚਾਹੀਦਾ ਸੋ ਹੋਰ ਵੀ ਕਸਟਮਰਾਂ ਤੇ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਕਿਉਂਕਿ ਸਾਰਿਆਂ ਨੂੰ ਪਸੰਦ ਆ ਰਿਹਾ ਮਿੱਟੀ ਵਾਲਾ ਕੇਕ ਕਿਉਂਕਿ ਲੱਲਾ ਦਾ ਪਸੰਦ ਮੱਖਣ ਮਟਕੀ ਦੇ ਵਿੱਚੋਂ ਮੱਖਣ ਕੱਢ ਕੇ ਲੱਲਾ ਜੀ ਖਾਂਦੇ ਸੀ ਤੇ ਅੱਜ ਜਿਹੜਾ ਖੇਚ ਦਾ ਕੇਂਦਰ ਬਣਿਆ ਹੋਇਆ ਮਟਕੀ ਵਾਲਾ ਕੇਕ ਗੱਲਬਾਤ ਕਰਦੇ ਆ ਸੋ ਹਰੇ ਕ੍ਰਿਸ਼ਨਾ ਭਾਜੀ ਜੈ ਸ਼੍ਰੀ ਕ੍ਰਿਸ਼ਨਾ ਜੈ ਸ਼੍ਰੀ ਦਾਦੇ ਇਹ ਨਾਮ ਦੇ ਐਸ ਕੇ ਮਹਾਜਨ ਬਟਾਲਾ ਜੀ ਤੁਸੀਂ ਵੀ ਫਿਰ ਅੱਜ ਕੇਕ ਲੈਣ ਵਾਸਤੇ ਆਏ ਮੈਂ ਭਾਜੀ ਇਹਨਾਂ ਦਾ ਬਿਲਕੁਲ ਨਾਲ ਨੇਬਰ ਹੀ ਆਂ ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਦੁਕਾਨ ਦਾ ਜਿਹੜਾ ਵਾ ਬਹੁਤ ਫੇਮਸ ਹੈ ਨਿਊ ਵਿਜੇ ਬੇਕਰੀ ਬਹੁਤ ਪੁਰਾਣੇ ਨੇ ਤੇ ਇਹਨਾਂ ਦਾ ਜਿਹੜਾ ਨਾ ਅੱਜ ਖਾਸ ਜਿਹੜੀ ਇਹਨਾਂ ਨੇ ਇੱਕ ਪੇਸ਼ਕਸ਼ ਕੀਤੀ ਏ ਮਟਕੀ ਵਾਲਾ ਕੇਕ ਜਿਹੜਾ ਕਿ ਪਿਛਲੇ ਸਾਲ ਵੀ ਨਾ ਮੇਰੇ ਖਿਆਲ ਨਾਲ ਤੁਸੀਂ ਉਹ ਐਡ ਕਰਕੇ ਗਏ ਸੀ ਬਾਜੀ ਤੇ ਇਹ ਹੁਣ ਇਹਨਾਂ ਦਾ ਇੱਕ ਬੇਟਾ ਸੀ ਉਹ ਬਾਹਰ ਯੂਕੇ ਦਾ ਸੀ ਉਹਨੇ ਆ ਕੇ ਹੋਰ ਡਵੈਲਪਮੈਂਟ ਇਸ ਬੇਕਰੀ ਦੇ ਵਿੱਚ ਲਿਆਂਦੀ ਹੈ ਇਹ ਚੀਜ਼ਾਂ ਨਾਲੀਆਂ ਵੇਖਣ ਵਾਲੀਆਂ ਨੇ ਬਹੁਤ ਹੀ ਫਰਸਟ ਕਲਾਸ ਖਾਸ ਕਰਕੇ ਜਿਹੜਾ ਇਹਨਾਂ ਦੀ ਸਾਫ ਸਫਾਈ ਜਿਹੜੀ ਇਹ ਬਹੁਤ ਵਧੀਆ ਵਾ ਇਹਨਾਂ ਦਾ ਅੰਮਰਸਰੀ ਗੁਲਚਾ ਇਹ ਉਹ ਬਾਕੀ ਬਿਸਕੁਟਾ ਤੁਸੀਂ ਵੀ ਵੇਖ ਸਕਦੇ ਹੋ ਇਹ ਟੇਸਟ ਵੀ ਕਰਕੇ ਵੇਖੋ ਬਹੁਤ ਹੀ ਤੰਦਈ ਹੈ ਏ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਬਾਂਕੇ ਵਿਹਾਰੀ ਦੇ ਜਿਹੜੇ ਸ਼ੁਭ ਦਿਹਾੜੇ ਨੂੰ ਤੁਸੀਂ ਛੱਪਾ ਭੋਗ ਦੇ ਨਾਲ ਦਾ ਮਨਾਉਂਦੇ ਹੋ ਉਹਦੇ ਵਿੱਚ ਜਿਵੇਂ ਕਿ ਕੇਕ ਵਾ ਉਹ ਜਿਵੇਂ ਬੱਚਿਆਂ ਦੇ ਨਾਲ ਵੀ ਕਟੋਗੇ ਤੇ ਬੱਚੇ ਬਹੁਤ ਖੁਸ਼ ਹੁੰਦੇ ਨੇ ਤੇ ਬਾਲ ਰੂਪ ਜਿਹੜਾ ਵਾ ਉਹ ਬਾਂਕੇ ਵਿਹਾਰੀ ਦਾ ਵੀ ਬਚਾਈਏ ਤੇ ਇਸ ਕਰਕੇ ਕਿ ਗੀ ਦੀ ਜਿਹੜੀ ਸੈਰੇਮਨੀ ਹੈ ਉਹ ਵੀ ਨਾਲ ਬਣਾਈ ਜਾਏ ਜੈ ਸ਼੍ਰੀ ਕ੍ਰਿਸ਼ਨਾ ਜੈ ਹੇ ਰਾ ਸੋ ਕਹਿੰਦੇ ਨੇ ਕਿ ਪਿਓਰ ਵੈਸ਼ਨੋ ਆ ਸਾਫ ਸਫਾਈ ਦਾ ਵੀ ਬੜਾ ਧਿਆਨ ਆ ਤੇ ਕਿਉਂਕਿ ਕ੍ਰਿਸ਼ਨਿਕ ਨੇ ਯਾਜੀ ਨੂੰ ਕੇਕ ਦਾ ਭੋਗ ਲਗਣਾ ਤੇ ਕੇਕ ਕਟਿਆ ਜਾਣਾ ਮੱਖਣ ਵੀ ਖਵਾਇਆ ਜਾਣਾ ਬੜੇ ਵਧੀਆ ਢੰਗ ਦੇ ਨਾਲ ਤਰੀਕੇ ਦੇ ਨਾਲ ਜਰਾਏ ਕੇਕ ਤਿਆਰ ਕੀਤੇ ਨੇ ਫੋਟੋਆਂ ਵੀ ਲਗਦੀਆਂ ਮਟਕੀ ਵੀ ਬੰਸਰੀ ਵੀ ਹਾਂਜੀ ਭਾਜੀ ਜਿਹੜੀ ਸਫਾਈ ਤੇ ਤੁਸੀਂ ਵੈਸ਼ਰੋ ਦੀ ਗੱਲ ਕੀਤੀ ਏ ਇਹ ਨਿਊ ਵਿਜੇ ਬਿਕਰੀ ਵਾਲੇ ਰਾਧਾ ਸਵਾਮੀ ਨੇ ਸਾਰੀ ਫੈਮਿਲੀ ਰਾਧਾ ਸਵਾਮੀ ਹੈ ਜੀ ਤੇ ਇਹਦੇ ਵਿੱਚ ਤੇ ਕੋਈ ਸ਼ੱਕ ਨਹੀਂ ਹੈਗਾ ਕਿ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਵਹਿਮ ਕਰਨ ਦੀ ਜਰੂਰਤ ਨਹੀਂ ਪੁਰਾਣੇ ਹੈ ਵਿਸ਼ਵਾਸ ਇਹਨਾਂ ਦਾ ਬਣਿਆ ਹੋਇਆ ਵਾ ਤੇ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਤੁਸੀਂ ਕੇਕ ਕੋੜੋ ਹੋਰ ਵੀ ਸਾਰਾ ਹੀ ਇਹਨਾਂ ਦਾ ਜਿਹੜਾ ਰਾਧਾ ਸਵਾਮੀ ਦੇ ਨਾਂ ਤੇ ਇਹ ਮਸ਼ਹੂਰ ਨੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਮੇਰਾ ਦਰਸ਼ਕ ਦੇ ਦੇਵ ਨੇ ਅੱਜ ਸਾਰੇ ਪਾਸੇ ਕ੍ਰਿਸ਼ਨ ਜੀ ਨੂੰ ਨਮਸਤੇ ਬਣਾਈ ਜਾਣੀ ਹੈ ਮੈਂ ਜੀ ਕੋਈ ਮੈਸੇਜ ਦੇ ਸਕਦਾ ਕਿ ਅੱਜ ਦਾ ਦਿਨ ਜਿਹੜਾ ਵਾ ਤੁਸੀਂ ਸਬੂ ਦੀ ਲੀਲਾ ਦੇ ਵਿੱਚ ਲੀਨ ਹੋ ਜਾਓ ਤੇ ਉਹਨਾਂ ਦੀ ਭਗਤੀ ਦੇ ਵਿੱਚ ਮਗ ਮੰਤਰ ਮੁਕਤ ਹੋ ਗਏ ਜੈ ਸ਼ੀ ਦਾ ਦੇ ਜੈ ਸ਼ੀ ਦਾ ਦੇ ਜੈ ਸ਼ੀ ਦਾ ਦੇ ਜੈ ਸ਼ੀ ਦਾ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਕੇਕ ਮਿਲਦਾ ਹੈ ਮਟਕੀ ਵਾਲਾ ਕੇਕ ਆ ਜਿਹੜਾ ਖੇਚ ਦਾ ਕੇਂਦਰ ਬਣਿਆ ਹੋਇਆ ਕਸਟਮਰ ਇੱਥੇ ਹੈਗੇ ਨੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਹੈ ਜਨਮ ਦਿਹਾੜਾ ਬਣਾਇਆ ਜਾ ਰਿਹਾ ਆ ਆਪਾਂ ਗੱਲਬਾਤ ਕਰਦੇ ਆ ਭਾਜੀ ਹਰੇਕ੍ਰਿਸ਼ਨਨ ਤੁਸੀਂ ਆਂਦੇ ਅੰਕੀ ਜੀ ਤੁਸੀਂ ਵੀ ਫਿਰ ਕੇਕ ਖਰੀਦਣ ਆਏ ਜੇ ਬੜਾ ਖੇਤ ਦਾ ਕੇਂਦਰ ਬਣਿਆ ਮਟਕੀ ਵਾਲਾ ਕੇਕ ਕੀ ਕਹਿਣਾ ਚਾਹੁੰਦੇ ਆ ਆਪਾਂ ਇੱਥੇ ਪਹਿਲਾਂ ਵੀ ਆਨੇ ਕੇਕਾਂ ਨੂੰ ਵਧੀਆ ਲੱਗਦਾ ਸੀ ਜੀ ਨਾਲੇ ਬੇਕਰੀ ਦਾ ਦਾ ਸੋਨੇ ਨਾਲ ਕੇਕ ਚੰਗਾ ਜਨਮ ਅਸ਼ਟਮੀ ਦਾ ਕੇਕ ਤੁਸੀਂ ਜਨਮ ਦਿਹਾੜਾ ਤੁਸੀਂ ਵੀ ਬਣਾਣਾ ਫਿਰ ਕ੍ਰਿਸ਼ਨਨ ਨੇ ਜਿਆਦਾ ਹਾਂਜੀ ਕੇਕ ਫਿਰ ਕਿਹੜਾ ਪਸੰਦ ਕੀਤਾ ਮਟਕੀ ਵਾਲਾ ਹਾਂਜੀ ਉਹੀ ਕਿਉਂ ਪਸੰਦ ਕਰਦੇ ਪਿਆ ਉਹ ਫਿਰ ਚੁਰਾ ਤੇ ਇੱਦਾਈ ਫਿਰ ਚੱਲਦਾ ਆ ਰਿਹਾ ਫਿਰ ਉਤੋਂ ਦੇਖੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੰਕਟਾ ਵੇਖਦੀਆਂ ਪੀਆਂ ਸਾਰੇ ਲੱਲਾ ਨੂੰ ਪਿਆਰ ਕਰਦੇ ਨੇ ਜਨਮ ਅਸ਼ਮੀ ਮਨਾਈ ਜਾ ਰਹੀ ਹੈ ਠੀਕ ਕਹਿਣਾ ਚਾਹੁੰਦੇ ਸਾਰੇ ਧੂਮ ਧਾਮ ਨਾਲ ਜਨਮ ਅਸ਼ਮੀ ਮਨਾਓ ਪਰਾਂ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜੀ ਧੂਮ ਧਾਮ ਦੇ ਨਾਲ ਜਿਹੜਾ ਜਨਮ ਦਿਹਾੜਾ ਮਨਾਓ ਕ੍ਰਿਸ਼ਨ ਜਨਮ ਅਸ਼ਮੀ ਦਾ ਹਰ ਸਾਲ ਜਿਹੜਾ ਐਸਾ ਸਾਲ ਵੀ ਬੜੇ ਚਾਹਾਂ ਤੇ ਖੁਸ਼ੀਆਂ ਦੇ ਨਾਲ ਬਨਾਇਆ ਜਾ ਰਿਹਾ ਇੱਥੇ ਦਾ ਕੇਂਦਰ ਬਣਿਆ ਹੋਇਆ ਹੈ ਮਟਕੀ ਵਾਲਾ ਕੇਕ ਤਰ੍ਹਾਂ ਤਰ੍ਹਾਂ ਦੇ ਕੇਕ ਨੇ ਪਰ ਮਟਕੀ ਵਾਲਾ ਕੇਕ ਜਿਹੜਾ ਏ ਉਹ ਸਭ ਤੋਂ ਜ਼ਿਆਦਾ ਤੇਰਾ ਪਸੰਦ ਕਰਦੇ ਆਪਣੇ ਲੋਕ ਸੋ ਵੀਡੀਓ ਨੂੰ ਇੱਕ ਵਾਰ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰ왈 ਨਾਲ ਲक्की ਰਾਜਪੂਤ ਬਟਾਲਾ